ਪ੍ਰਸ਼ਨ ਨੰਬਰ 1, 1857 ਦੀ ਬਗਾਵਤ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਨੰਬਰ 1, ਪਹਿਲੀ ਵੱਡੀ ਲੜਾਈ। ਨੰਬਰ 2, ਪਹਿਲਾ ਵਿਦਰੋਹ। ਨੰਬਰ 3, ਪਹਿਲੀ ਆਜ਼ਾਦੀ ਦੀ ਲੜਾਈ। ਨੰਬਰ 4, ਬ੍ਰਿਟਿਸ਼ ਜੰਗ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਪਹਿਲੀ ਆਜ਼ਾਦੀ ਦੀ ਲੜਾਈ। ਪ੍ਰਸ਼ਨ ਨੰਬਰ 2, ਮਹਾਤਮਾ ਗਾਂਧੀ ਦਾ ਜਨਮ ਕਿੱਥੇ ਹੋਇਆ ਸੀ? ਨੰਬਰ 1 ਦਿੱਲੀ, ਨੰਬਰ 2 ਮੁੰਬਈ, ਨੰਬਰ 3 ਪੋਰਬੰਦਰ, ਨੰਬਰ 4 ਕੋਲਕਾਤਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਪੋਰਬੰਦਰ। ਪ੍ਰਸ਼ਨ ਨੰਬਰ 3, ਕੌਣ ਭਾਰਤ ਦਾ ਲੋਹ ਪੁੱਤਰ ਕਹਾਉਂਦਾ ਹੈ? ਨੰਬਰ 1 ਨਹਿਰੂ, ਨੰਬਰ 2 ਸਰਦਾਰ ਵੱਲਭ ਭਾਈ ਪਟੇਲ, ਨੰਬਰ 3 ਭਗਤ ਸਿੰਘ, ਨੰਬਰ 4 ਸੁਭਾਸ਼ ਚੰਦਰ ਬੋਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਸਰਦਾਰ ਵੱਲਭ ਭਾਈ ਪਟੇਲ। ਪ੍ਰਸ਼ਨ ਨੰਬਰ 4, ਆਰੀਆ ਭਾਰਤ ਵਿੱਚ ਕਿਹੜੀ ਨਦੀ ਦੇ ਨੇੜੇ ਵਸਿਆ ਹੈ? ਨੰਬਰ 1 ਗੰਗਾ ਨਦੀ, ਨੰਬਰ 2 ਜਮੁਨਾ ਨਦੀ, ਨੰਬਰ 3 ਸਰਸਵਤੀ ਨਦੀ, ਨੰਬਰ 4 ਸਿੰਧੂ ਨਦੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਸਿੰਧੂ ਨਦੀ। ਪ੍ਰਸ਼ਨ ਨੰਬਰ 5, ਮਹਾਭਾਰਤ ਦੀ ਕਹਾਣੀ ਕਿਸ ਨੇ ਲਿਖੀ ਸੀ? ਨੰਬਰ 1 ਵਾਲਮੀਕੀ, ਨੰਬਰ 2 ਵੇਦ ਵਿਆਸ, ਨੰਬਰ 3 ਤੁਲਸੀਦਾਸ, ਨੰਬਰ 4 ਕਾਲੀਦਾਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਵੇਦ ਵਿਆਸ। ਪ੍ਰਸ਼ਨ ਨੰਬਰ 6, ਮੌਰੀਆ ਵੰਸ਼ ਦਾ ਸਭ ਤੋਂ ਮਹਾਨ ਰਾਜਾ ਕੌਣ ਸੀ? ਨੰਬਰ 1 ਅਜਾਤਸ਼ਤਰੂ, ਨੰਬਰ 2 ਚੰਦਰਗੁਪਤ ਦੂਸਰਾ, ਨੰਬਰ 3 ਅਸ਼ੋਕ, ਨੰਬਰ 4 ਸਮੁੰਦਰਗੁਪਤ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਅਸ਼ੋਕ। ਪ੍ਰਸ਼ਨ ਨੰਬਰ 7, ਪਲਾਸੀ ਦੀ ਲੜਾਈ ਕਦੋਂ ਹੋਈ ਸੀ? ਨੰਬਰ 1 1780, ਨੰਬਰ 2 1757, ਨੰਬਰ 3 1800, ਨੰਬਰ 4 1857। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 1757। ਪ੍ਰਸ਼ਨ ਨੰਬਰ 8, ਜਲਿਆਂਵਾਲਾ ਬਾਗ ਹੱਤਿਆਕਾਂਡ ਕਦੋਂ ਹੋਇਆ ਸੀ? ਨੰਬਰ 1 1920, ਨੰਬਰ 2 1919, ਨੰਬਰ 3 1905, ਨੰਬਰ 4 1930। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 1919। ਪ੍ਰਸ਼ਨ ਨੰਬਰ 9, ਸੁਭਾਸ਼ ਚੰਦਰ ਬੋਸ ਨੇ ਕਿਹੜੀ ਫੌਜ ਬਣਾਈ ਸੀ? ਨੰਬਰ 1 ਰਾਸ਼ਟਰੀ ਫੌਜ, ਨੰਬਰ 2 ਰਾਸ਼ਟਰੀ ਫੌਜ, ਨੰਬਰ 3 ਆਜ਼ਾਦ ਹਿੰਦ ਫੌਜ, ਨੰਬਰ 4 ਗਾਂਧੀ ਫੌਜ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਆਜ਼ਾਦ ਹਿੰਦ ਫੌਜ। ਪ੍ਰਸ਼ਨ ਨੰਬਰ 10, ਬਾਬਰ ਨੇ ਭਾਰਤ ਵਿੱਚ ਕਿਹੜੀ ਲੜਾਈ ਜਿੱਤੀ ਸੀ? ਨੰਬਰ 1 ਦੂਜੀ ਪਾਣੀਪਤ, ਨੰਬਰ 2 ਤੀਜੀ ਪਾਣੀਪਤ, ਨੰਬਰ 3 ਪਹਿਲੀ ਪਾਣੀਪਤ, ਨੰਬਰ 4 ਹਲਦੀ ਘਾਟੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਪਹਿਲੀ ਪਾਣੀਪਤ। ਪ੍ਰਸ਼ਨ ਨੰਬਰ 11, ਕੌਣ ਰਾਸ਼ਟਰਪਿਤਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਨੰਬਰ 1 ਨਹਿਰੂ, ਨੰਬਰ 2 ਸੁਭਾਸ਼ ਚੰਦਰ ਬੋਸ, ਨੰਬਰ 3 ਭਗਤ ਸਿੰਘ, ਨੰਬਰ 4 ਮਹਾਤਮਾ ਗਾਂਧੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਮਹਾਤਮਾ ਗਾਂਧੀ। ਪ੍ਰਸ਼ਨ ਨੰਬਰ 12, ਰਮਾਇਣ ਕਿਸ ਨੇ ਲਿਖੀ ਸੀ? ਨੰਬਰ 1 ਵੇਦ ਵਿਆਸ, ਨੰਬਰ 2 ਕਾਲੀਦਾਸ, ਨੰਬਰ 3 ਵਾਲਮੀਕੀ, ਨੰਬਰ 4 ਤਾਨਸੇਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਵਾਲਮੀਕੀ। ਪ੍ਰਸ਼ਨ ਨੰਬਰ 13, ਸ਼ਿਵਾਜੀ ਮਹਾਰਾਜ ਨੇ ਕਿਹੜੇ ਰਾਜ ਦੀ ਸਥਾਪਨਾ ਕੀਤੀ? ਨੰਬਰ 1 ਮਰਾਠਾ ਸਾਮਰਾਜ, ਨੰਬਰ 2 ਮੁਗਲ ਸਾਮਰਾਜ, ਨੰਬਰ 3 ਮੌਰੀਆ ਸਾਮਰਾਜ, ਨੰਬਰ 4 ਗੁਪਤ ਸਾਮਰਾਜ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਮਰਾਠਾ ਸਾਮਰਾਜ। ਪ੍ਰਸ਼ਨ ਨੰਬਰ 14, ਬੌਧ ਧਰਮ ਦੀ ਸਥਾਪਨਾ ਕੌਣ ਨੇ ਕੀਤੀ? ਨੰਬਰ 1 ਮਹਾਵੀਰ, ਨੰਬਰ 2 ਬੁੱਧ, ਨੰਬਰ 3 ਰਾਮ, ਨੰਬਰ 4 ਕਾਲੀਦਾਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬੁੱਧ। ਪ੍ਰਸ਼ਨ ਨੰਬਰ 15, ਰਾਜਾ ਅਸ਼ੋਕ ਕਿਸ ਵੰਸ਼ ਨਾਲ ਸੰਬੰਧਿਤ ਸੀ? ਨੰਬਰ 1 ਗੁਪਤ, ਨੰਬਰ 2 ਮਗਧ, ਨੰਬਰ 3 ਮੌਰੀਆ, ਨੰਬਰ 4 ਰਾਜਪੂਤ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਮੌਰੀਆ। ਪ੍ਰਸ਼ਨ ਨੰਬਰ 16, ਗੁਪਤ ਵੰਸ਼ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਨੰਬਰ 1 ਸੋਨੇ ਦਾ ਯੁੱਗ, ਨੰਬਰ 2 ਚਾਂਦੀ ਦਾ ਯੁੱਗ, ਨੰਬਰ 3 ਲੋਹੇ ਦਾ ਯੁੱਗ, ਨੰਬਰ 4 ਰਾਜਪੂਤ ਯੁੱਗ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਸੋਨੇ ਦਾ ਯੁੱਗ। ਪ੍ਰਸ਼ਨ ਨੰਬਰ 17, ਤਖਤੇ ਤੌਸ ਕਿਸ ਨਾਲ ਸੰਬੰਧਿਤ ਹੈ? ਨੰਬਰ 1 ਬਾਬਰ, ਨੰਬਰ 2 ਸ਼ਾਹਜਹਾਂ, ਨੰਬਰ 3 ਅਕਬਰ, ਨੰਬਰ 4 ਹੇਮੂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਸ਼ਾਹਜਹਾਂ। ਪ੍ਰਸ਼ਨ ਨੰਬਰ 18, ਰਾਣੀ ਲਕਸ਼ਮੀ ਬਾਈ ਕਿਹੜੀ ਜਗ੍ਹਾ ਦੀ ਰਾਣੀ ਸੀ? ਨੰਬਰ 1 ਦਿੱਲੀ, ਨੰਬਰ 2 ਲਖਨਊ, ਨੰਬਰ 3 ਝਾਂਸੀ, ਨੰਬਰ 4 ਗੋਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਝਾਂਸੀ। ਪ੍ਰਸ਼ਨ ਨੰਬਰ 19, ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕਿਸ ਗੁਰੂ ਨੇ ਕੀਤੀ ਸੀ? ਨੰਬਰ 1 ਗੁਰੂ ਗੋਬਿੰਦ ਸਿੰਘ ਜੀ, ਨੰਬਰ 2 ਗੁਰੂ ਅਰਜਨ ਦੇਵ ਜੀ, ਨੰਬਰ 3 ਗੁਰੂ ਅਮਰਦਾਸ ਜੀ, ਨੰਬਰ 4 ਗੁਰੂ ਰਾਮਦਾਸ ਜੀ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਗੁਰੂ ਅਰਜਨ ਦੇਵ ਜੀ। ਪ੍ਰਸ਼ਨ ਨੰਬਰ 20, ਕੇਂਦਰੀ ਵਿਧਾਨ ਸਭਾ ਬੰਬ ਧਮਾਕਾ ਕਿਸ ਨੇ ਕੀਤਾ? ਨੰਬਰ 1 ਮੰਗਲ ਪਾਂਡੇ, ਨੰਬਰ 2 ਸੁਭਾਸ਼ ਚੰਦਰ ਬੋਸ, ਨੰਬਰ 3 ਅਸ਼ਫਾਕੁੱਲਾ ਖਾਨ, ਨੰਬਰ 4 ਭਗਤ ਸਿੰਘ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਭਗਤ ਸਿੰਘ।